ਅੰਮ੍ਰਿਤਸਰ ਸ਼ਹਿਰ ਦੇ ਨਿਵਾਸੀਆਂ ਨੂੰ ਸ਼ਹਿਰ ਵਿੱਚ ਲੱਗੇ ਕੂੜੇ ਦੇ ਢੇਰਾਂ ਤੋਂ ਹੁਣ ਨਿਜਾਤ ਮਿਲੇਗੀ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਅੰਮ੍ਰਿਤਸਰ ਨਗਰ ਨਿਗਮ ਦੇ ਕਮਿਸ਼ਨਰ ਸਰਦਾਰ ਬਿਕਰਮਜੀਤ ਸਿੰਘ ਸ਼ੇਰਗਿੱਲ ਨੇ ਆਖਿਆ ਕਿ ਜਲਦ ਹੀ ਸ਼ਹਿਰ ਵਾਸੀਆਂ ਨੂੰ ਸ਼ਹਿਰ ਵਿੱਚ ਜੋ ਕੂੜੇ ਦੇ ਢੇਰ ਲੱਗੇ ਹੋਏ ਹਨ, ਉਸ ਤੋਂ ਨਿਜਾਤ ਮਿਲੇਗੀ। ਉਹਨਾਂ ਆਖਿਆ ਕਿ ਦਸੰਬਰ ਮਹੀਨੇ ਤੱਕ ਸ਼ਹਿਰ ਵਿੱਚ ਮਿੰਨੀ ਟਿੱਪਰ ਦੋ ਸੌ ਦੇ ਕਰੀਬ ਆਉਣਗੇ ਤੇ ਵੱਡੇ ਟਿੱਪਰ ਸੱਠ ਦੇ ਕਰੀਬ ਆਉਣਗੇ, ਜੋ ਸ਼ਹਿਰ ਵਿੱਚ ਡੋਰ ਟੂ ਡੋਰ ਕੂੜੇ ਦੀ ਕਲੈਕਸ਼ਨ ਕਰਨਗੇ, ਜਿਸ ਨਾਲ ਸ਼ਹਿਰ ਵਿੱਚ ਲੱਗਣ ਵਾਲੇ ਕੂੜੇ ਦੇ ਢੇਰਾਂ ਤੋਂ ਨਿਜਾਤ ਮਿਲੇਗੀ। ਨਾਲ ਹੀ ਉਹਨਾਂ ਨੇ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ ਲੋਕ ਵੀ ਨਗਰ ਨਿਗਮ ਦਾ ਸਹਿਯੋਗ ਕਰਨ। ਇਸ ਮੌਕੇ ਵਧੀਕ ਨਗਰ ਨਿਗਮ ਕਮਿਸ਼ਨਰ ਸੁਰਿੰਦਰ ਸਿੰਘ ਅਤੇ ਡਾਕਟਰ ਕਿਰਨ ਵੀ ਮੌਜੂਦ ਸਨ।
ਅੰਮ੍ਰਿਤਸਰ ਦੇ ਨਗਰ ਨਿਗਮ ਦੇ ਕਮਿਸ਼ਨਰ ਸਰਦਾਰ ਬਿਕਰਮਜੀਤ ਸਿੰਘ ਸ਼ੇਰਗਿੱਲ ਸਾਡੇ ਨਾਲ ਮੌਜੂਦ ਹਨ, ਕਿਉਂਕਿ ਅਸੀਂ Fastway ਨਿਊਜ਼ ਚੈਨਲ ਤੋਂ ਲਗਾਤਾਰ ਖਬਰਾਂ ਪ੍ਰਸਾਰਿਤ ਕਰ ਰਹੇ ਕਿ ਸ਼ਹਿਰ ਵਿੱਚ ਕੂੜੇ ਦੀ ਭਰ- ਭਰਮਾਰ ਹੈ, ਜਿਸ 'ਤੇ ਨਗਰ ਨਿਗਮ ਵੱਲੋਂ ਕੋਈ ਧਿਆਨ ਨਹੀਂ। ਪਰ ਅੱਜ ਉਹਨਾਂ ਨੇ ਪ੍ਰੈਸ ਕਾਨਫਰੰਸ ਵਿੱਚ ਗੱਲਬਾਤ ਕਰਦੇ ਹੋਏ ਕੀ ਖੁਲਾਸੇ ਕੀਤੇ, ਗੱਲਬਾਤ ਕਰਦੇ ਜੀ। ਸਰ, ਕੀ ਖੁਲਾਸੇ ਕੀਤੇ ਅੱਜ ਜਿਹੜੀ ਪ੍ਰੈਸ ਨੂੰ ਖਾਸ ਬੁਲਾਈ ਹੈ, ਸ਼ਹਿਰ ਵਾਸੀਆਂ ਨੂੰ ਇੱਕ ਸੁਗਾਤ ਦਿੱਤੀ ਜਾ ਰਹੀ ਹੈ ਵੀ ਕੂੜੇ ਦੀ ਜਿਹੜੀ ਸਮੱਸਿਆ ਉਹ ਹੱਲ ਹੋ ਰਹੀ ਹੈ। ਕੀ ਸਮੱਸਿਆ ਹੱਲ ਹੋ ਰਹੀ ਹੈ?
ਨਹੀਂ, ਦੇਖੋ, ਖੁਲਾਸਾ ਤਾਂ ਕੋਈ ਨਹੀਂ। ਮੈਂ ਪ੍ਰੈਸ ਨੂੰ ਅ, ਜਾਣਕਾਰੀ ਜਿਹੜੀ ਹੈ ਉਹ ਪ੍ਰੈਸ ਨਾਲ ਸ਼ੇਅਰ ਕਰਨ ਲਈ ਕੀਤਾ ਸੀਗਾ ਕਿ ਜਿਹੜੀ ਕੂੜੇ ਦੀ ਜਿਹੜੀ ਸਮੱਸਿਆ ਆ ਰਹੀ ਹੈ, ਉਹ ਕਰੰਟਲੀ ਇਹ ਨਹੀਂ ਹੈ ਕਿ ਕੂੜਾ ਨਹੀਂ ਚੱਕਿਆ ਜਾ ਰਿਹਾ, ਕੂੜਾ ਤਾਂ ਚੱਕਿਆ ਜਾ ਰਿਹਾ ਸਾਰੇ ਦਾ ਸਾਰਾ। In fact, on a daily basis ਜੇ ਮੈਂ ਗੱਲ ਕਰਾਂ ਤਾਂ ਤਕਰੀਬਨ ਹੁਣ ਅੱਜ ਦੀ ਡੇਟ ਦੇ ਵਿੱਚ ਅਸੀਂ ਬਿਟਵੀਨ ਪੰਜ ਸੌ ਪੰਜਾਹ ਤੋਂ ਛੇ ਸੌ ਟਨ ਦੇ ਕਰੀਬ ਲਿਫਟਿੰਗ ਕਰਦੇ ਹਾਂ। ਪ੍ਰੋਬਲਮ ਆ ਰਹੀ ਹੈ ਉਹ- ਉਹਨਾਂ ਏਰੀਆਜ਼ ਦੇ ਵਿੱਚ, ਅ, ਜ਼ਿਆਦਾਤਰ ਏਰੀਆਜ਼ ਨੇ ਜਿਹੜੇ ਸ਼ਹਿਰ ਦੇ ਜਿਨ੍ਹਾਂ 'ਚ ਡੋਰ ਟੂ ਡੋਰ ਕਲੈਕਸ਼ਨ ਨਹੀਂ ਹੋ ਪਾ ਰਹੀ, ਕਿਉਂਕਿ ਉਹ ਡੋਰ ਟੂ ਡੋਰ ਕਲੈਕਸ਼ਨ ਹੈ ਜਿਹੜੀ ਉਹ ਥਰੂ ਮਿਨੀ ਟਿੱਪਰਸ ਆਮ ਤੌਰ 'ਤੇ ਹੁੰਦੀ ਹੈ, ਸੈਗਰੀਗੇਟਿਡ ਵੇਸਟ ਹੁੰਦਾ, ਉਹ ਡੋਰ ਟੂ ਡੋਰ ਕਲੈਕਸ਼ਨ ਨਹੀਂ ਹੋ ਪਾ ਰਹੀ ਕਿਉਂਕਿ ਜਿਹੜੇ ਪਹਿਲਾਂ ਵਾਲੀ ਏਜੰਸੀ ਸੀਗੀ ਉਹਨਾਂ ਦੇ ਮਿਨੀ ਟਿੱਪਰਸ ਚੱਲ ਨਹੀਂ ਸੀ ਰਹੇ। ਜਿਨ੍ਹਾਂ ਨੂੰ ਅਸੀਂ ਨਵਿਆਂ ਨੂੰ ਟੈਂਡਰ ਦਿੱਤਾ ਥ੍ਰੀ ਆਰ ਮੈਨੇਜਮੈਂਟ ਨੂੰ, ਉਹਨਾਂ ਨੇ ਜਦੋਂ ਇਹ ਆਏ ਆ ਤਾਂ there was no machinery, so to say, ਬਹੁਤ ਘੱਟ ਸੀਗੀ ਜਿਹੜੀ ਟੇਕ ਓਵਰ ਕੀਤੀ ਜਾ ਸਕਦੀ ਸੀ। ਉਹਨਾਂ ਨੇ ਜਿੰਨੇ ਆਰਡਰ ਕੀਤੇ ਨੇ ਉਹ ਨਵੇਂ ਫੁੱਲੀ ਬਿਲਟ ਮਿਨੀ ਟਿੱਪਰਸ, ਉਹ ਮਿਨੀ ਟਿੱਪਰਸ ਆਉਣੇ ਸ਼ੁਰੂ ਹੋ ਜਾਣਗੇ ਕੱਲ੍ਹ ਤੋਂ। ਸੋ ਕੱਲ੍ਹ ਅਸੀਂ ਐਕਸਪੈਕਟ ਕਰ ਰਹੇ ਹਾਂ ਕਿ ਪਹਿਲਾ ਬੈਚ ਜਿਹੜਾ ਦਸ ਮਿਨੀ ਟਿੱਪਰਸ ਦਾ ਉਹ ਆ ਜਾਏਗਾ। ਉਸ ਤੋਂ ਬਾਅਦ ਹਰ ਦੋ ਤਿੰਨ ਦਿਨ ਦੇ ਵਕਫੇ 'ਤੇ ਦਸ ਦਸ ਕਰਕੇ ਟਿੱਪਰਸ ਆਉਣਗੇ ਅਤੇ ਵੀ ਆਰ ਐਕਸਪੈਕਟਿੰਗ ਕਿ ਨਵੰਬਰ ਐਂਡ ਤੱਕ ਸੌ ਮਿਨੀ ਟਿੱਪਰ ਜਿਹੜੇ ਜਿਸ 'ਚ ਦੋ ਖਾਨੇ ਹੁੰਦੇ ਆ ਅਤੇ wet waste and dry waste ਦੇ ਲਈ, ਅਤੇ ਉਹ ਸੌ ਮਿਨੀ ਟਿੱਪਰ ਨਵੰਬਰ ਨਵੰਬਰ ਦੇ ਵਿੱਚ ਆ ਜਾਣਗੇ। ਟੋਟਲ ਦੋ ਸੌ ਮਿਨੀ ਟਿੱਪਰ ਰਿਕੁਆਇਰਡ ਨੇ, ਬਾਈ ਫਿਫਟੀਨਥ ਆਫ ਦਸੰਬਰ ਸਾਰੇ ਦੋ ਦੋ ਸੌ ਮਿਨੀ ਟਿੱਪਰ ਆ ਜਾਣਗੇ। ਉਸ ਤੋਂ ਇਲਾਵਾ ਚਾਲੀ ਵੱਡੇ ਟਿੱਪਰ ਕੰਪਨੀ ਨੇ ਆਰਡਰ ਕੀਤੇ ਫॉर ਕਲੈਕਸ਼ਨ, ਉਹ ਚਾਲੀ ਵੱਡੇ ਟਿੱਪਰ ਵੀ ਇਹਨਾਂ ਦੇ ਪੰਦਰਾਂ ਦਸੰਬਰ ਤੱਕ ਆ ਜਾਣਗੇ, ਜਿਸ 'ਚੋਂ in the next ten days about Four four of them are expected in the next ten days. ਜਿਹੜੇ ਇਹ ਸ਼ੁਰੂ 'ਚ ਦਸ ਆ ਰਹੇ ਨੇ, ਇਹਨਾਂ 'ਚੋਂ ਅਸੀਂ ਪਲਾਨ ਜੋ ਕੀਤਾ ਕਰੰਟਲੀ ਕਿ ਫਸਟ ਪ੍ਰਾਇਓਰਟੀ ਸਾਡੀ ਹੋਏਗੀ ਵਾਲਡ ਸਿਟੀ। ਵਾਲਡ ਸਿਟੀ ਦੀਆਂ ਗਲੀਆਂ ਬਹੁਤ ਛੋਟੀਆਂ ਨੇ, ਉੱਥੇ ਟਰਾਲੀ ਜਾਂਦੀ ਨਹੀਂ ਕਰੰਟਲੀ, ਲੋਕ ਮਜਬੂਰਨ ਬਾਹਰ ਸਿੱਟਣਾ ਪੈਂਦਾ ਸਾਰਿਆਂ ਨੂੰ, ਦੁਕਾਨਾਂ ਨੂੰ ਵੀ ਅਤੇ ਲੋਕਾਂ ਨੂੰ ਵੀ। ਸੋ ਅਸੀਂ ਚਾਰ ਤਾਂ ਡਿਪਲੋਏ ਕਰ ਰਹੇ ਹਾਂ, ਉਹਨਾਂ 'ਚੋਂ ਗਲਿਆਰਾ, ਦਰਬਾਰ ਸਾਹਿਬ ਦੇ ਗਲਿਆਰੇ ਗਲਿਆਰੇ 'ਤੇ, ਸੋ ਰਾਊਂਡ the clock ਉੱਥੋਂ ਲਿਫਟਿੰਗ ਹੈ। ਮੇਰੀ ਰਿਕੁਐਸਟ ਹੋਏਗੀ ਸਭ ਉੱਥੋਂ ਦੇ ਬਸ਼ਿੰਦੇ ਜਿੰਨੇ ਹੈਗੇ ਨੇ, ਜਿੰਨੇ ਦੁਕਾਨਦਾਰ ਨੇ, ਜਿੰਨੇ ਰੈਜ਼ੀਡੈਂਟਸ ਨੇ, ਕਿ ਤੁਹਾਡੇ ਕੋਲੇ ਪਰਸੋਂ ਤੋਂ you will see ਕਿ ਉਹ ਟਿੱਪਰਸ ਉੱਥੇ ਆਉਣੇ ਸ਼ੁਰੂ ਹੋ ਗਏ, maximum from the day after, ਕਿਉਂਕਿ ਕੱਲ੍ਹ ਇਹ ਡਰਾਈਵ ਡਾਊਨ ਕਰਨਾ ਇਹਨਾਂ ਨੇ ਸੋਨੀਪਤ ਤੋਂ, ਸੋ ਹੋ ਸਕਦਾ ਪਹੁੰਚਦਿਆਂ ਲੇਟ ਹੋ ਜਾਣ ਅਤੇ we may be able to deploy them on in a day or two. ਅਤੇ ਬਹੁਤ ਜਲਦ ਉਹ ਇੱਕ ਦੋ ਦਿਨ ਦੇ ਅੰਦਰ ਅੰਦਰ ਉਹ ਟਿੱਪਰਸ ਉੱਥੇ ਚੱਲਣੇ ਸ਼ੁਰੂ ਹੋ ਜਾਣਗੇ and they will be they will be deployed for that area. So ਅਗਰ ਉਸ ਤੋਂ ਬਾਅਦ ਵੀ ਉੱਥੇ ਬਾਹਰ ਨਾ ਸੁੱਟਿਆ ਜਾਵੇ, ਥੋੜ੍ਹਾ ਜਿਹਾ ਰਿਸਪੋਂਸੀਬਲ ਬਿਹੇਵੀਅਰ ਹੋ ਜਾਵੇ। ਸੋ ਪਹਿਲੀ ਸਟਾਰਟ ਉੱਥੋਂ ਹੋਏਗੀ। So first priority, as I said, ਅਸੀਂ ਵਾਲਡ ਸਿਟੀ ਨੂੰ ਕਵਰ ਕਰਾਂਗੇ ਕਿਉਂਕਿ ਬਹੁਤ ਭੀੜੀਆਂ ਗਲੀਆਂ ਨੇ। ਉਸ ਤੋਂ ਬਾਅਦ we will move to other areas, ਜਿਵੇਂ ਜਿਵੇਂ ਸੈਨੀਟੇਸ਼ਨ ਅਤੇ ਹੈਲਥ ਡਿਪਾਰਟਮੈਂਟ ਨੇ ਜੀ।
ਲਾਸਟ ਸਵਾਲ ਹੈ ਕਿ ਸ਼ਹਿਰ ਵਾਸੀਆਂ ਨੂੰ ਕੋਈ ਅਪੀਲ ਕਰਨ, ਕਿਉਂਕਿ ਸ਼ਹਿਰ ਵਾਸੀ ਬੜੇ ਤੰਗ ਨੇ ਵੀ ਜਿਹੜੇ ਕੂੜੇ ਦੇ ਢੇਰ ਕਾਫੀ ਲੱਗੇ, ਕਾਫੀ ਬਦਨਾਮੀ ਵੀ ਹੋ ਰਹੀ ਹੈ, ਵੱਖ ਵੱਖ ਪਾਰਟੀਆਂ ਦੇ ਨੁਮਾਇੰਦਿਆਂ ਵੀ, ਨਗਰ ਨਿਗਮ ਦੀ ਵੀ ਕਾਫੀ ਥਾਂ 'ਤੇ ਲੋਕੀ ਨਿੰਦਾ ਕਰ ਵੀ ਸਫਾਈ ਪ੍ਰਬੰਧ ਮਾੜੇ ਜੀ। ਹੁਣ ਸ਼ਹਿਰ ਵਾਸੀਆਂ ਨੂੰ ਕੀ ਅਪੀਲ ਵੀ ਕਦੋਂ ਤੱਕ ਪੂਰੇ ਸਫਾਈ ਦੇ ਪ੍ਰਬੰਧ ਨਵੇਂ ਸਾਲ 'ਚ ਉਹਨਾਂ ਨੂੰ ਇਹ ਸੁਗਾਤ ਮਿਲ ਜਾਏਗੀ ਪੂਰੀ ਜੀ?
ਨਵੇਂ ਸਾਲ ਤੋਂ ਪਹਿਲਾਂ ਹੀ ਮਿਲ ਜਾਏਗੀ ਜੀ, ਕਿ it's not ਨਵੇਂ ਸਾਲ। ਮੈਂ ਸ਼ਹਿਰ ਵਾਸੀਆਂ ਨੂੰ ਇੱਕ ਇਹ ਆਸ਼ਵਾਸਨ ਜ਼ਰੂਰ ਦੇਣਾ ਚਾਹੁੰਦਾ ਕਿ ਨਗਰ, ਇਹ ਨਹੀਂ ਹੈ ਕਿ ਨਗਰ ਨਿਗਮ ਕੰਮ ਨਹੀਂ ਕਰ ਰਹੀ ਹੈ, ਨਗਰ ਨਿਗਮ is trying its level best. Yes, ਕਈ ਵਾਰੀ ਅਨਫੋਰਸੀਨ ਸਰਕਮਸਟੈਂਸਸ ਹੁੰਦੇ ਨੇ, ਇਹ ਕੰਪਨੀ ਦਾ ਭੱਜਣਾ ਜਾਂ ਅਬੈਂਡਨ ਕਰਨਾ, ਇਹ ਕਿਸੇ ਇਹ ਫੋਰਸੀ ਨਹੀਂ ਸੀ ਕੀਤਾ ਗਿਆ, ਅਤੇ ਜਦੋਂ ਉਹ ਅਬੈਂਡਨ ਕਰ ਗਈ ਹੈ ਤਾਂ ਉਹ ਐਮਰਜੈਂਸੀ ਮੈਜਰਸ ਕਰਨੇ ਪਏ, ਅਤੇ ਹੁਣ ਅਸੀਂ ਸਟਰੀਮਲਾਈਨ ਕਰਤਾ ਹੈ। We have already brought in a new vendor, ਅਤੇ ਮੈਂ ਤਾਂ ਇਹ ਕਹੂੰਗਾ ਕਿ ਡੇਲੀ ਬੇਸਿਸ 'ਤੇ, from day after tomorrow, daily basis 'ਤੇ ਫਰਕ ਦਿਖੇਗਾ। ਐਂਡ ਇੱਕ ਚੀਜ਼ ਹੋਰ ਤੁਹਾਡੇ ਰਾਹੀਂ ਮੈਂ ਕਹਿਣਾ ਚਾਹੂੰਗਾ ਕਿ ਇਹ ਨੈਰੇਟਿਵ ਹੈ ਕਿ ਕੂੜੇ ਦੇ ਢੇਰ ਲੱਗੇ ਹੋਏ ਨੇ, it is not like that. ਮੈਂ I I can personally say this ਕਿ we lift whatever garbage, ਜਿਹੜਾ ਵੀ ਗਾਰਬੇਜ ਸ਼ਹਿਰ ਜਨਰੇਟ ਹੁੰਦਾ, ਅਸੀਂ ਉਸਨੂੰ ਡੇਲੀ ਲਿਫਟ ਕਰਦੇ ਹਾਂ। ਮੈਂ ਤੁਹਾਡੇ ਨਾਲ ਫਿਗਰ ਸ਼ੇਅਰ ਕੀਤੀਆਂ ਸੀਗੀਆਂ ਕਿ ਮੈਂ ਅਗਰ ਗੱਲ ਕਰਾਂ ਕਿ ਫਸਟ ਅਕਤੂਬਰ, ਜਿਸ ਦਿਨ ਹਜੇ ਇਹ ਜਦੋਂ ਕੰਪਨੀ ਗਈ ਹੈ, ਅੱਜ ਗਈ ਨੂੰ ਕੁਛ ਕੁ ਦਿਨ ਹੋਏ ਸੀ, ਉਸ ਦਿਨ ਅਗਰ ਡੇਲੀ ਦੀ ਲਿਫਟਿੰਗ ਦੀ ਗੱਲ ਕਰੀਏ, ਚਾਰ ਸੌ ਬਿਆਲੀ ਟਨ ਸੀਗੀ, ਅਤੇ ਅੱਜ ਜੇ ਮੈਂ ਕੱਲ੍ਹ ਦੀ ਗੱਲ ਕਰਾਂ, ਛੇ ਸੌ ਸਤੱਤਰ ਟਨ ਸੀ। ਪਰ ਉਸ ਤੋਂ ਪਿਛਲੇ ਦਿਨ ਦੀ ਗੱਲ ਕਰਾਂ, ਛੇ ਸੌ ਵੀਹ ਟਨ ਸੀ, ਉਸ ਤੋਂ ਪਿਛਲੇ ਦਿਨ ਦੀ ਪੰਜ ਸੌ ਛੱਬੀ। These are figures ਜਿਹੜੀਆਂ ਮੇ it's not ਕਿ ਮੈਂ ਫਿਗਰਸ ਕਿਤੋਂ ਲੈ ਕੇ ਆ ਰਿਹਾ, ਇਹ ਫਿਗਰ ਸਾਰੀਆਂ ਵੇਬ੍ਰਿਜ ਦੀ ਰਿਪੋਰਟ ਹੈ, ਇਲੈਕਟ੍ਰੋਨਿਕ ਵੇਬ੍ਰਿਜ, ਜਿੰਨਾ ਕੂੜਾ ਡੰਪ 'ਤੇ ਜਾਂਦਾ ਉਸ ਦੀਆਂ ਉਸ ਦੀਆਂ ਰਿਪੋਰਟਸ ਨੇ ਇਹ। So daily we are lifting it, ਪਰ ਇਹ ਡੇਲੀ ਸੜਕ 'ਤੇ ਆ ਰਿਹਾ। ਸੋ ਤੁਹਾਡੇ ਰਾਹੀਂ ਇੱਕ ਇਹ ਵੀ ਮੇਰਾ ਮੈਸੇਜ ਹੋਏਗਾ ਸ਼ਹਿਰ ਵਾਸੀਆਂ ਨੂੰ ਕਿ ਸੀ ਅਗਰ ਅਸੀਂ ਨਹੀਂ ਲਿਫਟ ਕਰਦੇ ਤਾਂ ਇਸ ਦਾ ਅੰਬਾ ਮਤਲਬ ਵੱਡੇ ਵੱਡੇ ਪਹਾੜ ਲੱਗ ਜਾਣੇ ਆ। ਉਹ ਪ- ਉਹ we are lifting on a daily basis. ਬਹੁਤ ਸਾਰੀਆਂ ਜਗ੍ਹਾ ਤੇ, ਮੈਜੋਰਿਟੀ ਆਫ ਏਰੀਆਜ਼ ਦੇ ਵਿੱਚ ਸਾਡੀਆਂ ਟਰੋਲੀਜ਼ ਜਾ ਰਹੀਆਂ ਨੇ। ਕਈ ਜਿਵੇਂ ਵਾਲਡ ਸਿਟੀ ਹੈ, ਵਾਲਡ ਸਿਟੀ ਦੇ ਬਹੁਤ ਸਾਰੇ ਏਰੀਆਜ਼ 'ਚ ਅਸੀਂ ਨਹੀਂ ਜਾ ਸਕਦੇ ਕਿਉਂਕਿ ਉਹ ਛੋਟੀਆਂ ਗਲੀਆਂ ਨੇ, ਜਾਂ ਕਈ ਬਸਤੀਆਂ ਨੇ ਜਿੱਥੇ ਸਾਡੀਆਂ ਟਰਾਲੀਆਂ ਨਹੀਂ ਜਾ ਸਕਦੀਆਂ, ਐਂਟਰ ਕਰ ਸਕਦੀਆਂ। ਬਟ ਉਹ ਪ੍ਰੋਬਲਮ ਅਸੀਂ ਅਗਲੇ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਹੱਲ ਕਰ ਦਾਂਗੇ ਉਸਨੂੰ, ਜਦੋਂ ਮਿਨੀ ਟਿੱਪਰਸ ਲੱਗ ਜਾਣਗੇ। ਉਸ ਤੋਂ ਬਾਅਦ ਵੀ ਅਗਰ ਕੂੜਾ ਕੋਈ ਬਾਹਰ ਆਉਂਦਾ ਹੈ ਤਾਂ ਫਿਰ ਸ਼ਾਇਦ ਇੱਕ ਉਹ ਸਿਟੀਜ਼ਨ ਨੂੰ, ਆਪਣੇ ਉਸ ਸ਼ਹਿਰ ਦੇ ਨਾਗਰਿਕ ਨੂੰ ਆਪਣੇ ਅੰਦਰ ਵੀ ਦੇਖਣ ਦੀ ਲੋੜ ਹੈ ਕਿ ਵੀ ਉਹ ਕੀ ਕਰ ਰਿਹਾ। And of course we corporation ਵੀ ਜਦੋਂ ਅਸੀਂ ਇੱਕ ਸਰਵਿਸ ਪ੍ਰੋਵਾਈਡ ਕਰਾਂਗੇ ਤੇ ਉਸ ਤੋਂ ਬਾਅਦ ਇਹ ਐਸੈਂਸ਼ੀਅਲ ਸਰਵਿਸ ਹੈ। ਅਗਰ ਅਸੀਂ ਇਹ ਸਰਵਿਸ ਪ੍ਰੋਵਾਈਡ ਕਰ ਰਹੇ ਹਾਂ, ਮੇਰਾ ਟਿੱਪਰ ਅਗਰ ਘਰੋਂ ਘਰੀ ਜਾਏਗਾ, ਅਗਰ ਫਿਰ ਉਸ ਘਰ ਤੋਂ ਕਿਤੋਂ ਬਾਹਰ ਆਏਗਾ, then we will also take action, we will be forced to take action actually. So ਤੁਹਾਡੇ ਰਾਹੀਂ ਤੁਹਾਡੇ ਰਾਹੀਂ ਇਹੀ ਸੰਦੇਸ਼ ਹੈ ਕਿ ਇਹ ਜਿਹੜਾ ਮਾੜਾ ਸਮਾਂ ਸੀ, ਜਿਹੜਾ ਵਰਸਟ ਪਾਰਟ ਸੀਗਾ, ਉਹ ਨਿਕਲ ਗਿਆ ਤੇ we are we will things are going to improve, things are improving daily basis ਤੇ ਤੇ ਹੋਪਫੁਲੀ ਆਪਾਂ ਹੋਰ ਪੰਦਰਾਂ ਦਿਨਾਂ ਨੂੰ ਜਦੋਂ ਇੱਥੇ ਦੁਬਾਰਾ ਮਿਲਾਂਗੇ ਤਾਂ ਸ਼ਾਇਦ ਅ, ਇਹੀ ਗੱਲ ਹੋਏਗੀ ਕਿ how things have improved ਤੇ ਕਿਹੜੇ ਕਿਹੜੇ ਏਰੀਆਜ਼ ਦੇ ਵਿੱਚ ਹੋਰ ਆਪਾਂ ਇੰਪਰੂਵਮੈਂਟ ਕਰ ਸਕੀਏ ਜੀ।
ਜੀ, ਬਹੁਤ ਬਹੁਤ ਧੰਨਵਾਦ। ਇਹ ਸਨ ਸਾਡੇ ਨਾਲ ਨਗਰ ਨਿਗਮ ਦੇ ਕਮਿਸ਼ਨਰ ਬਿਕਰਮਜੀਤ ਸਿੰਘ ਸ਼ੇਰਗਿੱਲ, ਜਿਨ੍ਹਾਂ ਨੇ ਕਿਹਾ ਕਿ ਸ਼ਹਿਰ ਵਾਸੀਆਂ ਨੂੰ ਜਲਦੀ ਕੂੜੇ ਦੇ ਜਿਹੜੇ ਅੰਬਾਰ ਲੱਗੇ ਜਾਂ ਢੇਰ ਲੱਗੇ ਹੋਏ ਹਨ, ਉਹ ਤੋਂ ਨਿਜਾਤ ਮਿਲੇਗੀ ਅਤੇ ਨਾਲ ਹੀ ਉਹਨਾਂ ਨੇ ਅਪੀਲ ਕੀਤੀ ਕਿ ਸ਼ਹਿਰ ਵਾਸੀ ਵੀ ਨਗਰ ਨਿਗਮ ਦਾ ਸਹਿਯੋਗ ਕਰਨ। Amritsar Fastway khabarnama ਸਹਿਯੋਗੀ ਵਿਜੇ ਕੁਮਾਰ ਦਾ ਰਕੇਸ਼ ਕੁਮਾਰ।